ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ। ਇਸੇ ਦੇ ਤਹਿਤ ਅੱਜ ਅੰਮ੍ਰਿਤਸਰ ਵਿੱਚ ਯਾਤਰਾ ਕੱਢੀ ਗਈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਇਹ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਆਓ ਅਸੀਂ ਗੱਲਬਾਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਵਰਕਰਾਂ ਨਾਲ।
ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ, ਅੱਜ ਕਸਮ ਪਾ ਲਓ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ, ਅੱਜ ਕਸਮ ਪਾ ਲਓ।
ਲਿਆਤਾ, ਕਹਿੰਦੇ ਸੀ ਪੰਜਾਬ ਵਿੱਚ ਬਦਲਾਵ ਲਿਆਤਾ। ਉਹਨਾਂ ਪੰਜਾਬ ਨੂੰ
ਅਕਾਲੀ ਦਲ ਪਾਰਟੀ, ਅਕਾਲੀ ਦਲ ਪਾਰਟੀ, ਅਕਾਲੀ ਦਲ ਪਾਰਟੀ।
ਧਿਆਨ ਨਾਲ ਤੇਰੇ ਉੱਪਰ ਕੀ ਅੱਗੇ ਫੋਨ।
ਬਗੈਰ ਸੋਚੇ ਸਮਝੇ, ਬਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ, ਬਗੈਰ ਰੀਪਰਕਸ਼ਨ ਦੇਖੇ। ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ, ਕੁਝ ਨਹੀਂ। ਕਹਿਤਾ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ, 800 ਰੁਪਿਆ, 800 ਕਰੋੜ ਰੁਪਿਆ ਇਸ਼ਤਿਹਾਰਾਂ ਤੇ ਲਾ ਰਹੇ ਆ, ਪੈਸਾ ਚਾਹੀਦਾ ਸੀ ਤੇ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ। ਹੁਣ ਪੈਨਸ਼ਨਾਂ ਵੀ ਕੱਟੀਆਂ, ਸ਼ਗਨ ਤਾਂ ਆ ਹੀ ਨਹੀਂ ਰਹੇ, ਨੀਲੇ ਕਾਰਡ ਵੀ ਕੱਟਤੇ। ਜਿਹੜੇ ਅਸੀਂ ਸਾਈਕਲ ਹੁਣ ਸਰ, ਹੁਣ ਇਹ ਵੀ ਮਾਤਾ ਦਾ ਸੀ, ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ, ਉਹ ਵੀ ਦਿੱਤਾ ਨਹੀਂ ਜਾਂਦਾ, ਕੱਟ ਦਿੱਤਾ।
ਜਿਹੜਾ ਗੱਲ ਕੀਤੀ ਜਾਂਦੀ ਹੈ ਮਾਨ
ਸਰ, ਮਾਨ ਸਾਹਿਬ ਤੋਂ ਦੁਖੀ ਗੁਰਦੁਆਰੇ ਫਿਰ ਪੁਲਿਸ ਵਾਲੇ
ਟੱਪ ਕੇ ਕੋਠਾ ਟੱਪਦੀ ਪਈ ਹੈ, ਗ੍ਰੰਥੀ ਨਾਲ ਮਾਰਕੁੱਟ ਕੀਤੀ ਜਾਂਦੀ ਹੈ।
ਜਦੋਂ ਸਰਕਾਰ ਹੀ ਐ ਜੀ ਨਿਕੰਮੀ ਹੋਏ ਨਾ, ਜਿਹਨੂੰ ਮਰਿਆਦਾ ਦਾ ਪਤਾ ਹੋਵੇ, ਸ਼ਰਾਬ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਹੈ, ਉਹ ਕੀ ਉਮੀਦ ਕਰ ਸਕਦੇ ਹੋ?
ਇਹਨੂੰ ਸਾਰਾ ਕੁਝ ਭੁਗਤਣਾ ਪੈਣਾ। ਆ ਸੋਚਦਾ ਕਿ ਮੈਂ ਮੁੱਖ ਮੰਤਰੀ ਹੈ। ਮੁੱਖ ਮੰਤਰੀ ਉਦੋਂ ਤੱਕ ਹੀ ਹੈ ਜਦੋਂ ਤੱਕ ਲੋਕ ਚਾਹੁੰਦੇ ਹੈ। ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਹੈ।
ਇੱਕ ਨਾਰੇ ਦੀ ਹੋਰ।
ਪੰਜਾਬ ਬਚਾਓ ਯਾਤਰਾ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸ਼ੁਰੂ ਕਰਨ ਦਾ ਮਕਸਦ ਇਹ ਹੈਗਾ ਕਿ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੀ ਸਰਕਾਰ ਜਿਹਨੇ ਝੂਠੀਆਂ ਗਰੰਟੀਆਂ ਦੇ ਕੇ, ਝੂਠੇ ਵਾਅਦੇ ਕਰਕੇ ਪੰਜਾਬ 'ਚ ਸੱਤਾ ਕਾਇਮ ਕੀਤੀ, ਅੱਜ ਜੋ ਪੰਜਾਬ ਦੇ ਹਾਲਾਤ ਬਣ ਗਏ ਨੇ, 70 ਸਾਲਾਂ 'ਚ ਪੰਜਾਬ ਨੇ ਉਹ ਹਾਲਾਤਾਂ ਨੂੰ ਨਹੀਂ ਸੀ ਦੇਖਿਆ। ਅੱਜ ਸਿੱਧੂ ਮੂਸੇਵਾਲੇ ਤੋਂ ਲੈ ਕੇ ਅੱਜ ਤੱਕ ਲਗਾਤਾਰ ਕਤਲਾਂ ਦਾ ਸਿਲਸਿਲਾ ਜਾਰੀ ਹੈ। ਜੇਲ੍ਹਾਂ 'ਚ ਬੈਠ ਕੇ ਗੈਂਗਸਟਰ ਜਿਹੜੇ ਨੇ ਇੰਟਰਵਿਊਜ਼ ਕਰ ਰਹੇ ਨੇ, ਨਵੇਂ ਸਾਲ ਤੇ ਜੇਲ੍ਹਾਂ 'ਚ ਬੈਠ ਕੇ ਸ਼ਰਾਬਾਂ ਪੀਤੀਆਂ ਜਾ ਰਹੀਆਂ, ਜਦ ਕਿ ਭਗਵੰਤ ਮਾਨ ਸਾਹਿਬ ਦੇ ਇਹ ਜਿਹੜੇ ਹੈਗੇ ਮਹਿਕਮੇ ਨੇ, ਜਿਹੜੇ ਵਾਅਦੇ ਉਹਨਾਂ ਨੇ ਸਾਡੀਆਂ ਔਰਤਾਂ ਨਾਲ ਕੀਤੇ ਸੀ, ਬੀਬੀਆਂ ਨਾਲ 1000 ਰੁਪਇਆ ਪ੍ਰਤੀ ਮਹੀਨਾ ਦੇਣ ਦੇ, ਅੱਜ 24-24 ਹਜ਼ਾਰ ਰੁਪਇਆ ਉਹਨਾਂ ਦੇ ਖਾਤਿਆਂ 'ਚ ਆਉਣਾ ਚਾਹੀਦਾ ਸੀ। ਉਹ ਬੀਬੀਆਂ ਵੀ ਅੱਜ ਇੱਥੇ ਇਹਨਾਂ ਦੇ ਖਿਲਾਫ ਨੇ। ਅਸੀਂ ਅੱਜ ਹਰ ਵਰਗ ਵੇਖੀਏ ਰੋ ਰਿਹਾ ਹੈ, ਸੜਕਾਂ ਤੇ ਹੈ। ਨਸ਼ੇ ਦੇ ਹਾਲਾਤ ਵੇਖੋ ਤਾਂ 10 ਗੁਣਾ ਨਸ਼ਾ ਪੰਜਾਬ 'ਚ ਵੱਧ ਚੁੱਕਾ ਹੈ। ਘਰਾਂ ਦੇ ਵਿੱਚ ਹੋਮ ਡਿਲੀਵਰੀ ਹੋ ਰਹੀ ਹੈ।
ਕਿ ਲੋੜ ਹੈਗੀ ਸੀ ਪੰਜਾਬ ਦੀ ਯਾਤਰਾ ਦੀ?
ਬਿਲਕੁਲ ਜੀ, ਪੰਜਾਬ ਸਾਡੇ ਕੱਲਿਆਂ ਦੇ ਬਚਾਇਆ ਨਹੀਂ ਬਚਣਾ, ਸਾਨੂੰ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ।
ਆਮ ਆਦਮੀ ਪਾਰਟੀ ਕਹਿੰਦੀ ਪੰਜਾਬ ਬਚਾ ਲਿਆ ਅਕਾਲੀ ਦਲ ਤੋਂ।
ਆਮ ਆਦਮੀ ਪਾਰਟੀ ਜੋ ਝੂਠੇ ਵਾਅਦੇ ਕਰਕੇ ਆਈ ਸੀ, ਪੰਜਾਬ ਬਚਾ ਨਹੀਂ ਲਿਆ। ਪੰਜਾਬ ਨੂੰ ਝੂਠਾ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਵਾਅਦਾ ਕਰਕੇ ਖੂਨੀ ਪੰਜਾਬ ਬਣਾਇਆ ਆਮ ਆਦਮੀ ਪਾਰਟੀ ਨੇ। ਤੇ ਅੱਜ ਇੱਥੇ ਬੈਠਾ ਹਰ ਵਰਗ ਰੋ ਰਿਹਾ ਹੈ। ਕੋਈ ਵੀ ਸੈਕਟਰ ਦੇਖੋ, ਜ਼ਮੀਨਾਂ ਤੇ ਬੈਠ ਕੇ ਐਜੀਟੇਸ਼ਨ ਕਰ ਰਿਹਾ। ਜਿੱਥੇ ਭਗਵੰਤ ਮਾਨ ਸੀਐਮ ਸਾਹਿਬ ਕਹਿੰਦੇ ਸੀ ਮੇਰਾ ਹਰਾ ਪੈਨ ਚੱਲੂਗਾ, ਕੋਈ ਐਜੀਟੇਸ਼ਨ ਨਹੀਂ ਲੱਗੂਗਾ, ਅੱਜ ਹਰ ਵਰਗ ਹੀ ਐਜੀਟੇਸ਼ਨ ਤੇ ਹੈ ਜੀ।